ਜੋ ਵਿਆਹੀ ਗਈ, ਚਾਚੇ ਨੇ ਖੱਤੇ ਨੇ ਬਸ ਆਪਣੇ ਘਰ ਛੱਡੀ ਕਿ ਮੇਰੇ ਮੇਰੇ ਨਾਲ ਸੌਂ ਜੇ, ਮੇਰੇ ਨਾਲ ਸੌਂ ਜੇ।
ਨਾ ਕੋਈ ਗਲਤ ਆਪਾਂ ਉਹਨੂੰ ਕਿਹਾ ਵਾ।
ਚਾਚਾ ਸਹੁਰਾ ਕਹਿੰਦਾ ਵੀ ਮੇਰੇ ਪੁੱਤ ਦੇ ਪੱਲੇ ਨਹੀਂ ਕੁਛ ਵੀ ਹੈਗਾ।
ਕੀ ਇਹਨਾਂ ਨੇ ਟੈਸਟ ਕਰਾਇਆ ਵੀ ਅਨਮਰਦ ਆ?
ਤੇ ਤੂੰ ਮੇਰੇ ਨਾਲ ਰਿਲੇਸ਼ਨ ਚ ਬਣਾ, ਆਪਾਂ ਬੱਚਾ ਆਪਣਾ ਕਰ ਲੈਨੇ ਆ।
ਜਾਂ ਇਹਦਾ ਟੈਸਟ ਕਰਾਉਣ, ਫਿਰ ਪਤਾ ਲੱਗਿਆ ਆਪਾਂ ਮੰਨਦੇ ਹਾਂ ਬਈ ਨਮਰਦ ਆ।
ਉਹਦੇ ਪਤੀ ਨੇ ਨਹੀਂ ਵਿਰੋਧ ਕੀਤਾ ਵੀ ਇਹ ਜਿਹੜਾ
ਸਰ ਪਤੀ ਨਾਲ ਮਿਲਿਆ। ਸਰ ਪਤੀ ਨੂੰ ਪਤਾ ਹੀ ਆਪਣੀਆਂ ਸਾਰੀਆਂ ਕਮੀਆਂ ਪੇਸ਼ੀਆਂ ਦਾ।
ਉਹਨਾਂ ਦੀਆਂ ਜਨਾਨੀਆਂ ਕਹਿੰਦੀਆਂ ਹੱਥ ਜੋੜ ਕੇ ਇਹ ਮਾਫੀ ਮੰਗ ਲੈਨੇ ਆ, ਤੁਸੀਂ ਸਾਡੇ ਕੋਲ ਤਿੰਨ ਲੱਖ ਰੁਪਈਆ ਲੈ ਲਓ ਤੇ ਸਾਨੂੰ ਸੰਸਕਾਰ ਕਰ ਲੈਣ।
ਤਿੰਨ ਲੱਖ ਰੁਪਇਆ ਲੈ ਲਓ। ਕੱਲ ਆਏ ਬੰਦੇ, ਕੱਲ ਸਵੇਰੇ
ਵੀ ਤੋਂ ਸਿਵਾਏ ਗੁੰਗਾ ਨਹੀਂ ਸੀ, ਕਹਿੰਦਾ ਉੱਠ ਕੇ ਕੰਮ ਕਰ। ਚਾਚੇ ਨੂੰ ਬੋਲਣ ਦੀ ਪੂਰਾ ਅਕਲ ਨਹੀਂ ਹੈਗੀ ਮਾਸਾ ਵੀ।
ਮੇਰਾ ਚਾਚਾ ਮੈਨੂੰ ਕਹਿੰਦਾ ਵੀ ਜਾਂ ਗੱਡੀ ਲਿਆ, ਆਪਣੇ ਪਿਓ ਨੂੰ ਕਹਿ ਗੱਡੀ ਦੇਵੇ, ਜਾਂ ਗੱਡੀ ਦੇ ਤੇ ਜਾਂ ਮੇਰੇ ਨਾਲ ਰਿਲੇਸ਼ਨ ਚ ਆ।
ਬਾਕੀ ਮੇਰੀ ਧੀਆਂ ਵਰਗੀ, ਮੈਂ ਇਹ ਗੱਲ ਕਹਿ ਸਕਦਾ ਵਾਂ।
ਨੀ ਤੂੰ ਨੀ ਤੂੰ ਤਾਂ ਮੇਰੇ ਕੋ ਆ ਜਾ, ਹਾਏ, ਮੈਂ ਨੀਤੂ ਨੂੰ ਲੈ ਆਉਂਦੀ, ਮੇਰੀ ਧੀ ਨੂੰ ਤਾਂ ਕਰਦੇ।
ਹੈਂ? ਸਕੁੰਤਲਾ ਤਾਂ ਇਹਨੇ ਖੱਤੀ ਦੀਆਂ ਲਾ ਲਈਆਂ ਸਾਰੀਆਂ ਸਾਡੀ ਕੁੜੀ ਦੀਆਂ ਹੈ।
ਜਦੋਂ ਵਿਆਹ ਕੀਤਾ ਦਾਜ
ਹਾਂ, ਦਾਜ ਦਿੱਤਾ ਵਾ ਮੁੰਡੇ ਨੂੰ, ਕਈ ਚੈਨੀ ਪਾਈ ਆ, ਕੜਾ ਪਾਇਆ ਮੁੰਡੇ ਨੂੰ, ਚੈਨੀ ਪਾਈ, ਛਾਪ ਪਾਈ ਕੁੜੀ ਨੂੰ, ਕਾਂਟੇ ਪਾਏ, ਦੋ ਛਾਪਾਂ ਪਾਈ, ਏਸੀ ਤਾਂ ਹੀ ਦਿੱਤਾ ਉਹਨਾਂ ਨੂੰ।
ਜੇ ਅਸੀਂ ਕਾਰ ਮੰਗਦੇ ਹੁੰਦੇ ਸਰੋਪਿਆਂ ਨਾਲ ਮਿਲਣੀਆਂ ਕਰਦੇ।
ਤਾਂ ਉਸ ਵਿੱਚ ਆਹ ਚੀਜ਼, ਆਹ ਚੀਜ਼, ਇਹਨਾਂ ਦੋਵਾਂ ਚੀਜ਼ਾਂ ਐ ਹੀ ਫਾਹ ਦਿੱਤਾ ਉਹਨਾਂ ਨੇ ਹੈ। ਇਹਦਾ ਕਿ ਇੱਥੇ ਨੀਲ ਪਏ, ਇੱਥੇ ਨੀ ਪਏ, ਲੱਕ ਦੇ ਮਗਰ ਨੀਲ ਪਏ ਉਹਦੇ ਹੈ।
ਮੈਂ ਤਾਂ ਪਹਿਲਾਂ ਵੀ ਇਹ ਗੱਲ ਕਰਤੀ ਭਈ ਇਹ ਵੀ ਟਾਹਲਾ ਸਾਹਿਬ ਆਉਂਦੇ, ਮੈਂ ਵੀ ਟਾਹਲਾ ਸਾਹਿਬ ਆਉਂਦਾ। ਇਹ ਵੀ ਆ ਕੇ ਉੱਥੇ ਕਹਿ ਦੇਣ ਭਈ ਇਹਦਾ ਕੁੜੀ ਦਾ ਪਿਓ ਕਹਿ ਦੇ ਭਈ ਮੈਂ ਨਹੀਂ ਕੁੱਟੀ। ਇਹ ਗੱਲ ਸਾਨੂੰ ਅਟਾਲਾ ਸਾਹਿਬ ਤੋਂ ਅਸੀਂ ਲੈਣ ਗਏ ਆ, ਮੈਂ ਤੇ ਮੇਰੇ ਘਰ ਦੀ। ਇਹ ਗੱਲ ਮੇਰੇ ਫੁੱਫੜ ਜੀ ਨੇ ਮੈਨੂੰ ਦੱਸੀ ਆ ਭਈ ਮਾਵਾਂ ਧੀਆਂ ਨੇ ਬੌਕਰ ਨਾਲ ਛੰਡੀਆਂ ਹੀ ਅੱਜ।
ਸਰ ਸਾਨੂੰ ਕਹਿੰਦੇ ਜੋ ਕਰਾਉਣਾ ਪੁਲਿਸ ਕੋ ਕਰਾ ਲਓ, ਅਸੀਂ ਪੁਲਿਸ ਨੱਪੀ ਆ।
ਇਹਦੀ ਪਹਿਲਾਂ ਵੀ ਮੈਰਿਜ ਹੋਈ ਆ, ਲਵ ਮੈਰਿਜ ਕਰਾਈ ਸੀ, ਉੱਥੋਂ ਇਹਦਾ ਤਲਾਕ ਹੋ ਗਿਆ। ਘਰ ਦੇ ਵਿੱਚ ਮੈਂ ਇਸੇ ਕਰਕੇ ਫੋਨ ਨਹੀਂ ਰੱਖਦਾ, ਇਹਦਾ ਕਰੈਕਟਰ ਲੈਸ ਹੈ। ਠੀਕ ਹੈ ਜੀ, ਆਪਣਾ ਨਵ ਦਾ ਆ ਮੇਰੇ ਕੋਲ ਅਜੇ ਵੀ ਮੈਸੇਜ ਹੈਗੇ ਆ।
ਇਹਦਾ ਕਹਿੰਦੇ ਨੇ ਧੀਆਂ ਜਦੋਂ ਜੰਮਦੀਆਂ ਵਾ ਤੇ ਮਾਂ ਪਿਓ ਨੂੰ ਫਿਕਰ ਪੈ ਜਾਂਦਾ ਵਾ ਵੀ ਇਸ ਦਾ ਵਿਆਹ ਕਰਨਾ ਵਾ, ਕਿਉਂਕਿ ਕਈ ਵਾਰੀ ਲੋਕ ਇਹ ਕਹਿੰਦੇ ਆ ਵੀ ਧੀਆਂ ਜਿਹੜਾ ਬੋਝ ਹੁੰਦੀਆਂ ਵਾ, ਪਰ ਹਰੇਕ ਮਾਂ ਪਿਓ ਇਸ ਨੂੰ ਨਹੀਂ ਸਮਝਦਾ ਤੇ ਆਪਣੇ ਧੀਆਂ ਦਾ ਜਿਹੜਾ ਵਿਆਹ ਵਾ ਉਹ ਵੀ ਚਾਵਾਂ ਨਾਲ ਕਰਦਾ। ਇਸੇ ਤਰ੍ਹਾਂ ਕੋਟ ਸੰਧੀ ਮਾਲ ਦਾ ਇੱਕ ਪਰਿਵਾਰ ਵੱਲੋਂ ਆਪਣੀ ਧੀ ਦਾ ਵਿਆਹ ਕੀਤਾ ਜਾਂਦਾ ਵਾ ਪਿੰਡ ਸਰਹਾਲੀ ਮੰਡਾ ਵਿਖੇ। ਜਿਸ ਨੌਜਵਾਨ ਨਾਲ ਵਿਆਹ ਕੀਤਾ ਜਾਂਦਾ ਵਾ, ਉਸ ਤੋਂ ਬਾਅਦ ਘਰ ਵਿੱਚ ਦੱਸਦੇ ਆ ਵੀ ਕਲੇਸ਼ ਸ਼ੁਰੂ ਹੋ ਗਿਆ ਵਾ। ਪੰਜ ਮਹੀਨੇ ਪਹਿਲਾਂ ਇਸ ਧੀ ਦਾ ਵਿਆਹ, ਹੱਥ ਚੂੜਾ ਪਾਇਆ ਵਾ ਤੇ ਸ਼ਨੀਵਾਰ ਦੀ ਸ਼ਨੀਵਾਰ ਦੱਸਿਆ ਜਾਂਦਾ ਵਾ ਵੀ ਉਹਦੀ ਮੌਤ ਹੋ ਗਈ ਆ ਤੇ ਪਰਿਵਾਰ ਵੱਲੋਂ ਇਹ ਆਰੋਪ ਲਗਾਏ ਜਾ ਰਹੇ ਨੇ, ਇਲਜ਼ਾਮ ਲਗਾਏ ਜਾ ਰਹੇ ਨੇ ਜਿਹੜੀ ਸਾਡੀ ਧੀ ਨੂੰ ਜਿਹੜਾ ਵਾ ਉਹਦੇ ਸਹੁਰੇ ਪਰਿਵਾਰ ਨੇ ਮਾਰਿਆ ਵਾ। ਮਾਰਨ ਦਾ ਕਾਰਨ ਇਹ ਦੱਸਦੇ ਪਏ ਨੇ ਵੀ ਜਿਹੜਾ ਉਸਦਾ ਸਹੁਰਾ ਸੀ, ਕਿਉਂਕਿ ਇਹਦਾ ਜਿਹੜਾ ਅਹ, ਸਹੁਰਾ ਆਪ ਨਹੀਂ ਅਸਲ ਉਹਦਾ ਜਿਹੜਾ ਚਾਚਾ ਸਹੁਰਾ ਸੀ, ਉਹਦੇ ਵੱਲੋਂ ਕਿਹਾ ਜਾ ਰਿਹਾ ਸੀ ਵੀ ਮੇਰੇ ਨਾਲ ਸਰੀਰ ਸੰਬੰਧ ਬਣਾਓ ਤਾਂ ਜੋ ਇਹਦਾ ਜਿਹੜਾ ਗਾਂ ਅੱਗੇ ਪਰਿਵਾਰ ਚੱਲ ਸਕੇ ਜਾਂ ਇਹਦਾ ਗਾਂ ਗਾਂ ਦਾ ਘਰ ਚੱਲ ਸਕੇ। ਉਸ ਤੋਂ ਬਾਅਦ ਲੜਾਈ ਝਗੜਾ ਸ਼ੁਰੂ ਹੋ ਜਾਂਦਾ ਵਾ ਤਾਂ ਸ਼ਨੀਵਾਰ ਇਹਦੀ ਔਰਤ ਕੋ ਜਿਹੜੀ ਕੁੜੀ ਆ ਨਵਨੀਤ ਕੌਰ, ਜਿਹਦਾ ਨਾਂ ਨੀਨੂੰ ਨੀਤੂ ਕਿਹਾ ਜਾਂਦਾ ਵਾ, ਜਿਹਦੀ ਮੌਤ ਹੋ ਗਈ ਆ ਤੇ ਇਸ ਟਾਈਮ ਦੀ ਅਸੀਂ ਉਹਦੇ ਪਰਿਵਾਰ ਦੇ ਕੋਲ ਪਹੁੰਚੇ ਆ। ਪਰਿਵਾਰ ਦਾ ਰੋ ਰੋ ਬੁਰਾ ਹਾਲ ਆ। ਇਹ ਪਰਿਵਾਰ ਦੇ ਵਿੱਚ ਘਰ ਜਿੱਥੇ ਹਾਸੇ ਖੇਡੇ ਹੁੰਦੇ ਸੀ, ਅੱਜ ਘਰ ਵਿੱਚ ਕੀਰਨੇ ਪੈ ਰਹੇ ਨੇ। ਅੱਜ ਸਾਰੀਆਂ ਭੈਣਾਂ ਵਿਲਾਪ ਕਰਦੀਆਂ ਪਈਆਂ ਨੇ। ਇਸ ਭੈਣ ਦੀ ਜਿਹੜੀ ਮੌਤ ਹੋ ਗਈ ਹੈ, ਇਹਦਾ ਇਹ ਆਰੋਪ ਲਗਾਇਆ ਜਾ ਰਿਹਾ ਹੈ ਪਰਿਵਾਰ ਵੱਲੋਂ ਵੀ ਜਿਹੜਾ ਇਹਦਾ ਚਾਚਾ ਸਹੁਰਾ ਸੀ, ਉਹ ਇਸ ਲੜਕੀ ਨੂੰ ਕਹਿੰਦਾ ਸੀ ਵੀ ਮੇਰੇ ਨਾਲ ਗਲਤ ਕੰਮ ਕਰ, ਜਿਹਦੇ ਕਰਕੇ ਇਸ ਕੁੜੀ ਦੀ ਜਿਹੜੀ ਮੌਤ ਹੋ ਗਈ ਆ ਤੇ ਉਦੋਂ ਫਾਹ ਲੈ ਕੇ ਕਹਿੰਦੇ ਆ ਵੀ ਉਹਦਾ ਉਹਨੇ ਆਪਣੇ ਆਪ ਦੀ ਜੀਵਨ ਸਮਾਪਤ ਕਰ ਲਈ ਆ। ਪਰ ਪਰਿਵਾਰ ਵੱਲੋਂ ਇਹ ਇਲਜ਼ਾਮ ਲਗਾਏ ਜਾ ਰਹੇ ਨੇ ਵੀ ਜਿਹੜੀ ਕੁੜੀ ਮਰੀ ਆ, ਜਿਹੜੀ ਇਹਨਾਂ ਦੀ ਬੇਟੀ ਮਰੀ ਆ, ਉਹਨੂੰ ਇਹ ਉਹਨੇ ਕੋਈ ਸੁਸਾਈਡ ਨਹੀਂ ਕੀਤੀ, ਉਹਨੇ ਆਤਮ ਹੱਤਿਆ ਨਹੀਂ ਕੀਤੀ, ਬਲਕਿ ਉਹਦਾ ਕਤਲ ਕੀਤਾ ਗਿਆ, ਜਿਹਦੀ ਤਫਤੀਸ਼ ਵੀ ਪੁਲਿਸ ਵੱਲੋਂ ਕੀਤੀ ਜਾ ਰਹੀ ਆ। ਅੱਜ ਪਰਿਵਾਰ ਵੱਲੋਂ ਅਹ, ਹਲਕੇ ਦੇ ਜਿਹੜੇ ਆਪਣਾ ਅਹ, ਮੰਤਰੀ ਆ ਲਾਲਜੀਤ ਭੁੱਲਰ ਕੋਲ ਵੀ ਫਰਿਆਦ ਕੀਤੀ ਗਈ ਆ, ਉਹਨਾਂ ਕੋਲ ਪਹੁੰਚ ਕੀਤੀ ਗਈ ਆ ਕਿ ਸਾਡੀ ਜਿਹੜੀ ਧੀ ਨੂੰ ਇਨਸਾਫ ਲਈ ਦਿੱਤਾ ਜਾਵੇ। ਜਿਹੜਾ ਪੋਸਟਮਾਰਟਮ ਦੀ ਗੱਲ ਕੀਤੀ ਆ, ਕਹਿੰਦੇ ਵੀ ਅਸੀਂ ਪੱਟੀ ਵਿਖੇ ਪੋਸਟਮਾਰਟਮ ਨਹੀਂ ਕਰਾਉਣਾ, ਅਸੀਂ ਤਰਨਤਾਰਨ ਪੋਸਟਮਾਰਟਮ ਕਰਾਉਣਾ ਵਾ, ਸਾਨੂੰ ਇੱਥੇ ਦੇ ਜ- ਅਹ ਜਿਹੜਾ ਪ੍ਰਸ਼ਾਸਨ ਯਕੀਨ ਨਹੀਂ ਆ। ਅੱਜ ਇਸ ਪਰਿਵਾਰ ਨਾਲ ਅਸੀਂ ਗੱਲਬਾਤ ਕਰਨ ਪਹੁੰਚੇ ਆ ਵੀ ਆਖਰ ਸੱਚਾਈ ਕੀ ਆ, ਕੀ ਕਾਰਨ ਕੀ ਸੀ ਜਿਹੜਾ ਇਸ ਪਰਿਵਾਰ ਨੂੰ ਦੀ ਧੀ ਜਿਹੜੀ ਘਰੋਂ ਚਲ ਗਈ ਆ। ਇਹ ਭੈਣ ਜੀ, ਕੀ ਕਹਿਣਾ ਚਾਹੋਗੇ ਜਿਹੜੀ ਸਾਡੀ ਜਿਹੜੀ ਤੁਹਾਡੀ ਬੇਟੀ ਜਿਹੜੀ ਜਿਹੜਾ ਜਦੋਂ ਤੁਸੀਂ ਕਹਿੰਦੇ ਵੀ ਕਤਲ ਹੋਇਆ ਵਾ, ਕੀ ਆਖਰ ਕਾਰਨ ਕੀ ਬਣਿਆ?
ਉਹ ਵੀ ਦਾਜ ਦੋਣ ਮੰਗਦੇ ਸੀ।
ਸਰਕਾਰ ਸਰਕਾਰ ਤੇ ਇਹੀ ਬਣਿਆ ਵੀ ਚਾਚਾ ਕਹਿੰਦਾ ਮੇਰੇ ਨਾਲ ਗਲਤ ਕੰਮ ਕਰ ਤੇ ਨਹੀਂ ਤੇ ਘਰ ਦਾ ਸਾਰਾ ਕੰਮ ਕਰ, ਇਸੇ ਕਰਕੇ ਸਾਡੀ ਕੁੜੀ ਮਾਰ ਦਿੱਤੀ।
ਇੱਕ ਹੂੰ ਕਿੰਨਾ ਸਮਾਂ ਹੋਇਆ ਭੈਣ ਦੇ ਵਿਆਹ ਨੂੰ?
ਸਰ, ਅੱਜ ਪੰਜ ਮਹੀਨੇ ਪੂਰੇ ਹੋ ਗਏ।
ਪੰਜ ਮਹੀਨੇ ਪੂਰੇ ਹੋਏ।
ਅੱਛਾ ਜੀ।
ਹਾਂਜੀ।
ਕੋਈ ਪਹਿਲਾਂ ਵੀ ਕੋਈ ਝਗੜਾ, ਕੋਈ ਲੜਾਈ, ਕੋਈ ਗੱਲ?
ਨਹੀਂ ਸਰ, ਪਹਿਲਾਂ ਕੋਈ ਗੱਲ ਨਹੀਂ ਆ। ਦਸ ਕੁ ਦਿਨ, ਦਸ ਪੰਦਰਾਂ ਦਿਨ ਪਹਿਲਾਂ ਇੱਥੇ ਰਹਿ ਕੇ ਗਈ, ਪੰਦਰਾਂ ਦਿਨ ਚੰਗਾ ਨਹੀਂ ਸੀ ਬੋਲਦਾ।
ਪਹਿਲਾਂ ਵੀ ਬੋਲਦਾ ਨਹੀਂ ਸੀ ਚੰਗਾ ਸੀ, ਇੱਕ ਰਾਤ ਗਏ ਸੀ।
ਅੱਛਾ ਜੀ।
ਹਾਂਜੀ, ਤੇ ਦੂਜੀ ਨੂੰਹ ਜਿਹੜੀ ਉਹ ਏਜੰਸੀ ਚ ਲਵਾਈ, ਉਹਨੂੰ ਤੇ ਕਹਿੰਦੇ ਨਹੀਂ ਕੰਮ ਕਰਨ, ਇਹਨੂੰ ਕਹਿੰਦੇ ਸਾਰਾ ਕੰਮ।
ਹਾਂਜੀ। ਹੂੰ
ਹਾਂਜੀ।
ਅਸੀਂ ਸਰ ਇੱਕ ਦਿਨ ਗਏ ਸੀ ਰਹਿਣ ਉਹਦੇ ਕੋਲ ਰਾਤ ਰਾਤ। ਉਹ ਬੋਲਦਾ ਨਹੀਂ ਸੀ ਚੰਗਾ, ਮਾਂ ਵੀ ਤੋਂ ਸਵਾਏ ਗੁੰਦਾ ਨਹੀਂ ਸੀ। ਕਹਿੰਦਾ ਉੱਠ ਕੇ ਕੰਮ ਕਰ। ਚਾਚੇ ਨੂੰ ਬੋਲਣ ਦੀ ਪੂਰਾ ਅਕਲ ਨਹੀਂ ਹੈਗੀ ਮਾਸਾ ਵੀ। ਸਿਰਫ ਕੁੜੀਆਂ ਆਪਣੀਆਂ ਨੂੰ ਕਹਿੰਦਾ ਕੋਈ ਕੰਮ ਨਹੀਂ ਕਰਨ ਦੇਣਾ। ਘਰ ਦੀ ਨੂੰ ਕਹਿੰਦਾ ਮਾਈਗ੍ਰੇਨ ਰਹਿੰਦਾ, ਮੇਰੇ ਘਰ ਦੀ ਕੋਈ ਕੰਮ ਨਾ ਕਰੇ। ਕਿਉਂ ਨਾ ਕਰੇ? ਸਾਡੀ ਧੀ ਭੋਰਾ ਜਿੰਨੇ ਇਹਨਾਂ ਨੇ ਮਾਰ ਕੇ ਸੁੱਟਤੀ ਇੱਕ ਕੰਮ ਦਾ ਕਰਕੇ। ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ, ਇਹਦੀਆਂ ਧੀਆਂ ਤੱਕ ਮਿਲਣੀ ਚਾਹੀਦੀ ਆ। ਭੂਆ ਹਾਂਜੀ, ਸੱਸ ਹੈਗੀ, ਸਹੁਰਾ ਨਹੀਂ ਹੈਗਾ।
ਸੱਸ ਸੱਸ ਹੈਗੇ?
ਚਾਚੇ ਸਹੁਰੇ ਨੇ ਸਾਰਾ ਕੁਝ ਕੀਤਾ ਏ, ਸਾਰਾ ਕੁਝ ਚਾਚੇ ਸਹੁਰੇ ਨੇ। ਇੱਕ ਇਹਦੀ ਭੂਆ ਸੱਸ ਆ, ਆਪਦਾ ਹਸਬੈਂਡ ਮਰਵਾਇਆ ਭਰਾ ਦੇ ਕੋਲੋਂ ਮਰਵਾ ਕੇ, ਪੋਸਟਮਾਰਟਮ ਤੇ ਵੀ ਪੈਸੇ ਦਿੱਤੇ ਇਹਨੇ, ਸਾਰਾ ਕੁਝ ਕੀਤਾ।
ਮਾਂ ਮਰਵਾਤੀ ਉਹਨਾਂ, ਭਰਾ ਮਰਵਾਤਾ, ਤਾਂ ਨਹੀਂ ਹੁੰਦਾ ਖੂਨ ਮੂੰਹ ਨੂੰ ਲੱਗਾ ਹੀ ਨਖੱਤੇ।
ਸਾਰਾ ਕੁਝ ਕਰਕੇ ਮਾਂ ਮਰਵਾਈ, ਤੇ ਸਲਫਾਸ ਪਰਵਈ ਕੇ ਸਾਰਾ ਕੁਝ ਕਰਕੇ, ਤੇ ਇਹ ਵੀ ਫਿਰ ਵੀ ਇਹਨਾਂ ਨੂੰ ਕੁਝ ਨਹੀਂ ਹੋਇਆ। ਸਾਰੇ ਅੱਜ ਤੱਕ ਪੈਸੇ ਲੈਂਦੇ ਪੁਲਿਸ ਵਾਲੇ। ਪੁਲਿਸ ਵਾਲਿਆਂ ਨੇ ਉਦੋਂ ਵੀ ਇਹਨਾਂ ਕੋਲ ਪੈਸੇ ਲਏ ਆ, ਪੈਸੇ ਲੈ ਕੇ ਇਹ ਕੰਮ ਕੀਤਾ ਵਾ।
ਜਦੋਂ ਬੇਟੀ ਦੀ ਡੈਥ ਹੁੰਦੀ ਆ, ਉਦੋਂ ਕੌਣ ਵੇਖਣ ਗਿਆ ਸੀ ਉਹਨਾਂ ਨੂੰ?
ਇਹਨਾਂ ਦੀ ਮਾਸੀ ਸਭ ਤੋਂ ਪਹਿਲੋਂ ਗਈ ਸੀ।
ਸਭ ਨਾਲ ਪਹਿਲਾਂ ਮਾਸੀ ਗਈ ਹੈ।
ਅੱਛਾ ਜੀ।
ਹਾਂਜੀ, ਮਾਸੀ ਗਈ ਸੀ।
ਮਾਸੀ ਉਹ ਲਾਗੇ ਨੰਡੋਰ ਲਾਗੇ ਉਹਨਾਂ ਦੀ ਮਾਸੀ ਲਾਗੇ।
ਬੋਲਦਾ ਨਹੀਂ ਸੀ ਚੰਗਾ ਸੀ। ਇੱਕ ਰਾਤ ਗਏ ਸੀ, ਬਹੁਤ ਮਾੜਾ ਕੁੜੀ ਨੂੰ ਬੋਲਦਾ ਸੀ ਉਦੋਂ। ਮੈਂ ਕਿਸੇ ਕੋਲ ਘਰੇ ਆਣ ਕੇ ਗੱਲ ਨਹੀਂ ਕੀਤੀ, ਆਖਿਆ ਨਵਾਂ ਨਵਾਂ ਵਿਆਹ ਹੋਇਆ, ਕੋਈ ਗੱਲ ਨਹੀਂ, ਕਿ ਅਗਲੇ ਦੇ ਘਰ ਦਾ ਮਸਲਾ ਵਾ, ਕੀ ਲੋੜ ਆ ਬੋਲਣ ਦਾ, ਮਾਸਾ ਮਾਸਾ ਪਤਾ ਨਹੀਂ ਸੀ।
ਸਰ, ਸਾਨੂੰ ਕਹਿੰਦੇ ਜੋ ਕਰਾਉਣਾ ਪੁਲਿਸ ਕੋ ਕਰਾ ਲਓ, ਅਸੀਂ ਪੁਲਿਸ ਨੱਪੀ ਆ। ਬਸ ਆਹ ਗੱਲ ਸਾਡੇ ਨਾਲ ਕਰਦੇ, ਜੋ ਹੁੰਦਾ ਤੁਹਾਡੇ ਕੋ ਕਰ ਲਓ, ਅਸੀਂ ਆਪੇ ਕਰ ਲਾਂਗੇ ਜੋ ਸਾਡੇ ਕੋ, ਅਸੀਂ ਅਸੀਂ ਬਾਹਰ ਜ਼ਮਾਨਤ ਤੇ ਆ ਜਾਣਾ। ਸਰ, ਸਾਨੂੰ ਇਦਾਂ ਕਹਿੰਦੇ ਸਰ, ਗਾੜੀਆਂ ਧਮਕੀਆਂ।
ਤੁਹਾਡੀ ਬੇਟੀ ਨਾਲ ਕੋਈ ਗੱਲਬਾਤ, ਤੁਹਾਡੇ ਨਾਲ ਬੇਟੀ ਦੀ ਗੱਲਬਾਤ ਹੁੰਦੀ ਸੀ?
ਹਾਂਜੀ। ਹਾਂਜੀ ਸਰ, ਮੇਰੀ ਮੇਰੇ ਨਾਲ ਨੌ ਵੱਜ ਕੇ ਦੋ ਮਿੰਟ ਤੇ ਇਕੱਤੀ ਤਰੀਕ ਦੀ ਗੱਲ ਹੋਈ ਸਰ। ਉਹਨੇ ਮੈਨੂੰ ਦੱਸਿਆ ਵੀ ਮੇਰਾ ਚਾਚਾ ਮੈਨੂੰ ਕਹਿੰਦਾ ਵੀ ਜਾਂ ਗੱਡੀ ਲਿਆ, ਆਪਣੇ ਪਿਓ ਨੂੰ ਕਹਿ ਗੱਡੀ ਦੇਵੇ, ਜਾਂ ਗੱਡੀ ਦੇ ਤੇ ਜਾਂ ਮੇਰੇ ਨਾਲ ਰਿਲੇਸ਼ਨ ਚ ਆ। ਦੂਜੀ ਗੱਲ ਇਹ ਵੀ ਕਹਿੰਦੀ ਸੀ ਕਿ ਸਰ, ਕਹਿੰਦੀ ਕਿ ਮੇਰੇ ਚਾਚਾ ਸਹੁਰਾ ਕਹਿੰਦਾ ਵੀ ਮੇਰੇ ਪੁੱਤ ਦੇ ਪੱਲੇ ਨਹੀਂ ਕੁਛ ਵੀ ਹੈਗਾ ਤੇ ਤੂੰ ਮੇਰੇ ਨਾਲ ਰਿਲੇਸ਼ਨ ਚ ਬਣਾ, ਆਪਾਂ ਬੱਚਾ ਆਪਣਾ ਕਰ ਲੈਨੇ ਆ ਤੇ ਤੂੰ ਇੱਥੇ ਵਸੀ ਜਾ। ਸਰ, ਮੇਨ ਇਹੋ ਹੀ ਗੱਲਾਂ ਹੋਈਆਂ ਜੀ।
ਇਸ ਚੀਜ਼ ਦਾ ਜਿਹੜਾ ਵਿਰੋਧ ਹੈਗਾ, ਜਿਹੜਾ ਗੱਲ ਕਰਦਾ ਸੀ ਚਾਚਾ ਸਹੁਰਾ, ਉਹਦੇ ਪਤੀ ਨੇ ਨਹੀਂ ਵਿਰੋਧ ਕੀਤਾ ਵੀ ਇਹ ਜਿਹੜਾ?
ਹਾਂਜੀ ਸਰ, ਪਤੀ ਨਾਲ ਮਿਲਿਆ, ਪਤੀ ਨਾਲ ਆ ਸਰ। ਪਤੀ ਨੂੰ ਪਤਾ ਹੀ ਆਪਣੀਆਂ ਸਾਰੀਆਂ ਕਮੀਆਂ ਪੇਸ਼ੀਆਂ ਦਾ ਸਰ, ਉਹ ਵੀ ਨਾਲ ਹੀ ਮਿਲਿਆ ਚਾਚੇ ਸਹੁਰੇ ਦੇ, ਆਪਣੇ ਚਾਚੇ ਦੇ ਨਾਲ ਮਿਲ ਕੇ ਸਰ ਸਾਰਾ ਕੁਝ ਉਹਨਾਂ ਨੇ ਆ ਕੀਤਾ ਆ।
ਜਦੋਂ ਬੇਟੀ ਦੀ ਮੈਰਿਜ ਹੁੰਦੀ ਹੈ, ਬੇਟੀ ਦਾ ਵਿਆਹ ਕੀਤਾ ਜਾਂਦਾ ਵਾ, ਉਦੋਂ ਇਹ ਚੀਜ਼ਾਂ ਵਿੱਚ ਕੀਤੀਆਂ ਸੀ ਵੀ ਇਹ ਬੰਦਾ ਠੀਕ ਨਹੀਂ ਆ ਜਾਂ ਇਹ ਇਹ ਨਾ ਮਰਦੇ?
ਨਹੀਂ ਸਰ, ਇਦਾਂ ਦਾ ਕੁਛ ਨਹੀਂ ਸਰ, ਸਾਰਾ ਕੁਝ ਲੁਕਾ ਰੱਖਿਆ, ਸਾਰਾ ਲੁਕੋ ਰੱਖਿਆ, ਸਾਨੂੰ ਕੁਛ ਨਹੀਂ ਪਤਾ।
ਇਹ ਗੱਲ ਦਾ ਪਤਾ ਹੁੰਦਾ ਤੇ ਧੀ ਵਿਆਹੁੰਦਾ ਹੀ, ਸਾਨੂੰ ਤਾਂ ਪਤਾ ਹੀ ਨਹੀਂ ਇਹ ਗੱਲ ਦਾ, ਸਾਨੂੰ ਤਾਂ ਪਤਾ ਹੀ ਬਾਅਦ ਚੋਂ ਵਿਆਹ ਤੇ ਲੱਗਾ ਵਾ ਹੈ।
ਹਾਂਜੀ।
ਤੇ ਤੁਸੀਂ ਇਹ ਗੱਲ, ਤੁਸੀਂ ਸਿਆਣੇ, ਆਪ ਸਿਆਣੇ ਆ, ਕੁੜੀ ਨੇ ਜੇ ਆਪ ਫਾਹ ਲਿਆ, ਚਲੋ ਜਿੱਦਾਂ ਵੀ ਆਂਦੇ ਕੀਤਾ ਵਾ, ਤਾਂ ਪਤਾ ਇਹ ਫਿਰ ਆਹ ਫਿਰ ਗਲੇ ਤੇ ਕਿਉਂ ਨਹੀਂ, ਜ਼ੁਬਾਨ ਕਿਉਂ ਨਹੀਂ ਲੰਬੀ ਉਹਦੀ, ਉਹਦੀ ਅੱਖਾਂ ਕਿਉਂ ਨਹੀਂ ਨਿਕਲੀਆਂ ਬਾਹਰ, ਅੱਖਾਂ ਕਿਉਂ ਨਹੀਂ ਉਹਦੀਆਂ ਖੁੱਲੀਆਂ ਹੈ, ਮਣਕਣਾ ਟੁੱਟਦਾ ਉਸ ਫਿਰ ਆਹ ਚੀਜ਼ ਤੇ ਇਹ ਚੀਜ਼, ਇਹਨਾਂ ਦੋਵਾਂ ਚੀਜ਼ਾਂ ਐ ਹੀ ਫਾਹ ਦਿੱਤਾ ਉਹਨਾਂ ਨੇ ਹੈ।
ਫਿਰ ਇਸ ਚੀਜ਼ ਤੇ ਨਿਸ਼ਾਨ ਕਿਉਂ ਨਹੀਂ ਹੈਗੇ?
ਇਹਦਾ ਕਿ ਇੱਥੇ ਨੀਲ ਪਏ, ਇੱਥੇ ਨੀ ਪਏ, ਲੱਕ ਦੇ ਮਗਰ ਨੀਲ ਪਏ ਉਹਦੇ ਹੈ। ਇਹ ਭੋਰਾ ਜੀ ਨੇ ਸਾਡੀ ਧੀ ਵਿਆਹੀ ਸੀ ਉਹਨਾਂ ਹੈ, ਮਾਂ ਨੂੰ ਥੋੜੀ ਦਿੱਤੀ ਸੀ ਉਹਨਾਂ ਨੂੰ ਅਸੀਂ ਹੈ। ਫਿਰ ਗਹਿਣਾ ਵੀ ਲਾ ਲਿਆ ਤੁਸੀਂ ਸੋਚ, ਤੁਹਾਡੇ ਘਰੇ ਤੁਹਾਡਾ ਚਾਂਸ ਹੋ ਗਿਆ ਵਾ, ਤੁਸੀਂ ਅਸੀਂ ਗਏ, ਤੁਸੀਂ ਸਾਰਾ ਟੱਬਰ ਬਾਹਰ ਬੈਠੇ, ਧੀ ਸਾਡੀ ਲਾਗੇ ਕੋਈ ਨਾ ਬੈਠਾ ਹੈ, ਸਾਰੇ ਤੇ ਹੱਸਣ ਖੇਡਣ ਬਾਹਰ ਤੁਸੀਂ ਰਹਿ ਜਾਓ ਹੈ।
ਸਕੌਂਤਲਾਂ ਤੱਕ
ਸਕੁੰਤਲਾ ਤਾਂ ਇਹਨੇ ਖੱਤੀ ਦੀਆਂ ਲਾ ਲਈਆਂ ਸਾਰੀਆਂ ਸਾਡੀ ਕੁੜੀ ਦੀਆਂ ਹੈ।
ਜਦੋਂ ਵਿਆਹ ਕੀਤਾ ਦਾਜ ਵਗੈਰਾ ਦਿੱਤਾ ਸੀ ਹੁਣ?
ਹਾਂ, ਦਾਜ ਦਿੱਤਾ ਵਾ ਮੁੰਡੇ ਨੂੰ, ਕਈ ਚੈਨੀ ਪਾਈ ਆ, ਕੜਾ ਪਾਇਆ ਮੁੰਡੇ ਨੂੰ, ਚੈਨੀ ਪਾਈ, ਛਾਪ ਪਾਈ, ਕੁੜੀ ਨੂੰ ਕਾਂਟੇ ਪਾਏ, ਦੋ ਛਾਪਾਂ ਪਾਈ, ਏਸੀ ਤਾਂ ਹੀ ਦਿੱਤਾ ਉਹਨਾਂ ਨੂੰ ਹੈ।
ਸਾਰਾ ਕੁਛ ਹੀ ਏਸੀ ਤੱਕ
ਸਾਰਾ ਦਾਜ ਦਿੱਤਾ ਵਾ, ਬੈੱਡ ਦਿੱਤੇ, ਸੋਫੇ ਦਿੱਤੇ, ਹਰ ਇੱਕ ਚੀਜ਼ ਦਿੱਤੇ।
ਪਸੰਦ ਕਰਕੇ ਆਪ ਖੜਿਆ।
ਗੱਡੀ ਦੀ ਮੰਗ ਕਰਦੀ ਕਿ ਗੱਡੀ ਲੈ ਕੇ ਆ ਹੈ, ਉਹ ਗੱਡੀ ਗਰੀਬ ਦਿਹਾੜੀ ਕਿਉਂ ਗੱਡੀ ਕਿੱਥੋਂ ਦੇ ਦਿੰਦਾ, ਉਹ ਗੱਡੀ ਕਿੱਥੋਂ ਦੇ ਦਿੰਦਾ ਹੈ? ਮਰ ਕੇ ਤੇ ਧੀਆਂ ਵਿਆਹੁੰਦੇ ਆ ਮਾਪੇ ਹੈ, ਮਾਪੇ ਮਰ ਕੇ ਤੇ ਭਾਲ ਲਾਉਂਦੇ ਆਪਣੇ ਧੀਆਂ ਦਾ ਹੈ, ਤੇ ਆਹ ਕੋਈ ਸਹੁਰੇ ਕਰਦੇ ਨੇ ਹੈ। ਉਹ ਚਾਚੇ ਨੇ ਖੱਤੇ ਨੇ ਸ਼ੁਰੂ ਤੋਂ ਨਾ ਉਹ ਕੁੜੀ ਦੀ ਆਖੀ ਰਹੀ ਨਖੱਤੀ, ਜੋ ਵਿਆਹੀ ਗਈ ਚਾਚੇ ਨੇ ਖੱਤੇ ਨੇ ਬਸ ਆਪਣੇ ਘਰ ਛੱਡੀ ਕਿ ਮੇਰੇ ਮੇਰੇ ਨਾਲ ਸੌਂ ਜੇ, ਮੇਰੇ ਨਾਲ ਸੌਂ ਜੇ। ਆਹੋ ਨਹੀਂ ਉਹਨਾਂ ਖੱਤੇ ਨੇ ਕਿ ਭੋਰਾ ਜਿੰਨੀ ਕੁੜੀ ਉਹਦਾ ਸਾਡੇ ਦੀ ਉਹ ਗੱਲ ਕਿਉਂ ਨਹੀਂ ਹਾਂ ਨਹੀਂ ਹੀਰੇ ਵਰਗੀ ਸਾਡੀ ਕੁੜੀ ਕਿਤੇ ਮਾਪੇ ਪਾਲਦੇ ਮਰ ਜਾਂਦੇ ਧੀਆਂ ਨੂੰ, ਨਖੱਤੀਆਂ ਨੂੰ, ਭੋਰਾ ਜਿੰਨਿਆਂ ਨੂੰ। ਮੈਂ
ਇਸੇ ਕਰਕੇ ਲੋਕ ਜਿਹੜੇ ਧੀਆਂ ਤੋਂ ਜਦੋਂ ਜੰਮਦੀਆਂ ਡਰਦੇ ਲੋਕ, ਡਰਦੇ ਲੋਕ ਇਸੇ ਕਰਕੇ ਡਰਦੇ ਵੀ ਕਿਤੇ ਦੁੱਖ ਬੜਾ ਨਾ ਧੀਆਂ ਦਾ।
ਧੀਆਂ ਦਾ ਸਾਡੇ ਹੱਥੀਂ ਜੰਮੀ ਪਲੀ ਆ, ਸਾਡੇ ਹੱਥੀਂ ਜੰਮੀ ਪਲੀ ਸਾਡੇ ਹੱਥੀਂ ਸਾਰੇ ਉਹਨੇ
ਸਾਡੀ ਧੀ ਨੇ ਕੰਮ ਵੱਲੋਂ ਕਹਿੰਦੇ ਹੁੰਦੇ, ਕੋਈ ਕੰਮ ਵੱਲੋਂ ਕਮੀ ਪੇਸ਼ੀ ਨਹੀਂ, ਸਾਰਾ ਕੰਮ ਕਰਦਾ ਕੁੜੀ ਉਹ ਕਰਦੀ ਸੀ, ਬਹੁਤ ਕੰਮ
ਕਿਤੇ ਚੂੜੇ ਪਾਏ ਹੱਥੀਂ
ਘਰ ਵੱਲੋਂ ਦਾ ਕੀ ਕੰਮ ਕਰਦਾ ਹੈ?
ਕਰਦੀ ਸੀ। ਪੈਟਰੋਲ ਪੰਪ ਤੇ ਲੱਗਾ ਸੀ। ਹਾਂਜੀ।
ਕਿੰਨੇ ਪਰਿਵਾਰ ਚ ਹੋਰ ਕਿੰਨੀਆਂ ਭੈਣਾਂ ਨੇ?
ਪਰਿਵਾਰ ਦੇ ਵਿੱਚ ਉਹਨਾਂ ਦੀਆਂ ਤਿੰਨ ਬੇਟੀਆਂ ਨੇ, ਇੱਧਰ ਸਾਡੇ ਦੋ ਬੇਟੀਆਂ ਇਹਨਾਂ ਦੀਆਂ, ਇੱਕ ਮੇਰੀ ਹੈ।
ਇੱਧਰ ਇੱਧਰ ਆਪਣੇ ਘਰ।
ਹਾਂਜੀ।
ਨਹੀਂ
ਤਿੰਨ ਬੇਟੀਆਂ ਸੀ, ਦੋ ਬੇਟੇ ਸਾਡੇ।
ਹੁਣ ਕੀ ਤੁਸੀਂ ਪ੍ਰਸ਼ਾਸਨ ਕੋਲ ਕੀ ਮੰਗ ਕਰਦੇ?
ਇਹੀ ਮੰਗ, ਸਾਨੂੰ ਇਨਸਾਫ ਚਾਹੀਦਾ, ਸਾਨੂੰ ਇਨਸਾਫ ਚਾਹੀਦਾ।
ਸਰ ਇਨਸਾਫ।
ਸਾਨੂੰ ਬਸ ਕੁੜੀ ਸਾਡੀ ਮੁੱਕੀ, ਸਾਨੂੰ ਉਹ ਸਾਰਾ ਟੱਬਰ ਸਾਨੂੰ ਜੇਲ੍ਹ 'ਚ ਚਾਹੀਦਾ ਵਾ।
ਅੱਜ ਸਾਡੀ ਇੱਕ ਬੇਟੀ ਨਾਲ ਇਹ ਕੰਮ ਹੋਇਆ, ਕੱਲ ਨੂੰ ਹੋਰ ਬੇਟੀਆਂ ਨਾਲ ਹੋਊਗਾ।
ਸਾਰਾ ਟੱਬਰ ਜਾਣੇ ਹਾਂ, ਪਰ ਹੋਰ ਹੋ ਸਕਦਾ ਵਾ, ਹੋ ਸਕਦਾ।
ਅਸੀਂ ਗਰੀਬ ਬੰਦੇ ਆ, ਪਹਿਲਾਂ ਹੀ ਉਹਨਾਂ ਦੇ ਸਿਰ ਤੇ ਬੜਾ ਭਾਰ, ਮੇਰੇ ਹਸਬੰਡ ਦੀ ਡੈਥ ਹੋ ਗਈ।
ਇਹ ਥੋੜਾ ਜਿਹਾ ਛੇ ਮਹੀਨੇ ਹੋ ਗਏ ਪਰ ਉਹ ਸਾਡਾ ਦੇਰ ਮੁੱਕਾ ਹੈ, ਉਹਦੇ ਉਹਦੇ ਤੇ ਉਹ ਨਹੀਂ ਸਾਨੂੰ ਭੁੱਲਿਆ ਤੇ ਆਹ ਸਾਡੇ ਨਾਲ ਚਾਂਸ ਹੋ ਗਿਆ, ਛੇ ਮਹੀਨਿਆਂ ਪਿੱਛੋਂ ਆਹ ਚਾਂਸ ਹੋ ਗਿਆ ਸਾਡੇ ਨਾਲ ਹੈ। ਨਹੀਂ,
ਅਸੀਂ ਤੇ ਸਰ ਆਪਣੇ ਰਿਸ਼ਤੇਦਾਰ ਮੰਨੇ ਸੀਗੇ ਸਾਡੇ, ਪਰ ਮੈਂ ਹੀ ਵਿੱਚ ਪੈ ਕੇ ਮੈਂ ਹੀ ਕਿਹਾ ਕਿ ਚਲੋ ਸਾਡੀ ਧੀ ਸੁਖੀ ਰਹੂਗੀ। ਸਾਨੂੰ ਨਹੀਂ ਪਤਾ ਸੀ ਵੀ ਉਹ ਏਡੇ ਨਿਰਦਈ ਨਿਕਲਣਗੇ।
ਐਡੇ ਗੰਦੇ ਬੰਦੇ, ਐਡੇ ਗੰਦੇ
ਇੱਕ
ਅੱਜ ਤਿੰਨ ਦਿਨ ਹੋਣ
ਬੰਦੇ।
ਇੱਕ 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 ਜਿਹੜਾ ਅਹ, ਗਏ ਆ,
ਦੇ ਲਾਸ਼ ਕੋਈ ਸੁਣਵਾਈ ਨਹੀਂ ਕਰਨ ਦੇ ਸਾਡੀ। ਤਿੰਨ ਦਿਨ ਹੋ ਗਏ ਸਾਡੀ ਬੇਟੀ ਰੁਲਦੀ ਨੂੰ। ਪਹਿਲਾਂ ਇਹਨਾਂ ਨੇ ਰੋਲੀ, ਹੁਣ ਉੱਥੇ ਰੋਲਣ ਦੀ ਆ। ਕੋਈ ਸਭ ਪੈਸੇ ਦੇ ਹੀ ਆ। ਪੁਲਿਸ ਵੀ ਅੱਜ ਕੱਲ ਪੈਸੇ ਦੀ, ਸਰਕਾਰਾਂ ਵੀ ਪੈਸੇ ਦੀਆਂ, ਕੋਈ ਨਹੀਂ ਹੈਗਾ ਇੱਥੇ, ਕੋਈ ਨਹੀਂ ਜੋ ਹੈਗਾ ਇੱਥੇ। ਅੱਜ ਤਿੰਨ ਦਿਨ ਹੋ ਗਏ ਸਾਡੀ ਕੋਈ ਨਹੀਂ ਸੁਣਦੇ ਆ।
ਅੱਜ ਅੱਜ ਤੁਹਾਡੇ ਪਰਿਵਾਰ ਵਾਲੇ ਮੰਤਰੀ ਸਾਹਿਬ ਕੋਲ ਮਿਲ ਗਏ, ਉਹਨਾਂ ਨੇ
ਹਾਂਜੀ ਗਏ, ਅਜੇ ਕੁਝ ਪਤਾ ਨਹੀਂ ਲੱਗਾ ਸਾਨੂੰ ਇਸ ਬਾਰੇ।
ਉਹਨਾਂ ਨੇ ਕਿਹਾ ਗਿਆ ਵੀ ਜਿਹੜਾ ਅਸੀਂ ਪੋਸਟਮਾਰਟਮ ਪੱਟੀ ਨਹੀਂ ਕਰਾਉਣਾ, ਤੰਦਾ ਕਰਾਉਣਾ।
ਹਾਂਜੀ ਸਰ, ਜੇ ਉਹਨੇ ਆਪ ਕੀਤੀ ਕੁਝ, ਇਹਨਾਂ ਨੇ ਗਹਿਣਾ ਕਿਉਂ ਲਾਇਆ ਉਹਦਾ? ਉਹਦਾ ਲੀੜਾ ਕੱਪੜਾ ਸਭ, ਸਿਰਫ ਤਿੰਨ ਚਾਰ ਸੂਟ ਅਲਮਾਰੀ 'ਚ ਰਹਿਣ ਦਿੱਤੇ। ਕਿਉਂ ਸਭ ਕੁਝ ਉਹਨਾਂ ਨੇ ਕੱਢ ਲਿਆ? ਕਿਉਂ ਕੱਢਿਆ ਫਿਰ?
ਮਤਲਬ ਇਹਦੀ ਜਿਹੜੀ ਮੌਤ ਦਾ ਕਾਰਨ ਸਿਰਫ ਇਹੋ ਹੀ ਹੈ ਵੀ ਚਾਚਾ ਸਹੁਰਾ ਗਲਤ ਸਵਾਲ ਕਰਦੇ।
ਚਾਚਾ ਸਹੁਰਾ ਗਲਤ ਸੰਬੰਧ ਕਹਿੰਦਾ ਜਾਂ ਗੱਡੀ ਲਿਆ। ਦੇਖੋ ਘਰ ਉਹਦਾ ਪਿਤਾ ਗੱਡੀ ਦੇਣ ਜੋਗਾ ਹੈਗਾ ਕੀ? ਆ ਘਰ ਕੀ ਦੇਊਗਾ? ਅਜੇ ਅੱਠ ਦਸ ਮਹੀਨੇ, ਨੌ ਮਹੀਨੇ ਭਰਾ ਮੁੱਕੇ ਨੂੰ, ਅਜੇ ਸਾਡਾ ਉਧਰ ਕੰਮ ਨਹੀਂ ਚੱਲਣ ਦੇ। ਇਹਨਾਂ ਨੂੰ ਇਹ ਸੀ ਇੱਧਰ ਵੀ ਇਹਨਾਂ ਨੇ ਕਰਤਾ।
ਤਾਂ ਜਿਸ ਘਰ ਵਿੱਚ ਖੁਸ਼ੀਆਂ ਖੇੜੇ ਸਨ।
ਮਾਪੇ ਗੱਡੀਆਂ ਦੇਣ ਜੋਗੇ, ਦਿਹਾੜੀਆਂ ਵਾਲੇ ਮਾਪੇ ਹੈ, ਮਾਪੇ ਗੱਡੀਆਂ ਦੇਣ ਜੋਗੇ ਤੇ ਧੀਆਂ ਨੂੰ ਮੈਂ ਤਾਂ ਫਾਹ ਦੇ ਕੇ ਮਾਪੇ ਘਰੇ ਮਾਰ ਦਿੰਦੇ।
ਹਾਂਜੀ
ਨਹੀਂ ਨਾ ਵਿਆਹ ਨਹੀਂ ਨਾ ਵਿਆਹ ਨਹੀਂ ਨਾ ਮੈਂ ਧੀਆਂ ਦੇ ਧੀਆਂ ਨਾਲ ਉਹ ਕੁਛ ਹੋਣਾ ਵਾ ਤੇ ਹੈ।
ਭਾਜੀ ਗਾੜੀ ਉਹਨਾਂ ਦੀਆਂ ਜਨਾਨੀਆਂ ਕਹਿੰਦੀਆਂ, ਜਦੋਂ ਆਪਾਂ ਗਏ ਨਾ, ਉਹਨਾਂ ਦੀਆਂ ਜਨਾਨੀਆਂ ਕਹਿੰਦੀਆਂ ਹੱਥ ਜੋੜ ਕੇ ਇਹ ਮਾਫੀ ਮੰਗ ਲੈਨੇ ਆ, ਤੁਸੀਂ ਸਾਡੇ ਕੋਲ ਤਿੰਨ ਲੱਖ ਰੁਪਈਆ ਲੈ ਲਓ ਤੇ ਸਾਨੂੰ ਸੰਸਕਾਰ ਕਰ ਲੈਣ ਦਿਓ।
ਤਿੰਨ ਲੱਖ ਰੁਪਇਆ ਲੈ ਲਓ। ਕੱਲ ਆਏ ਬੰਦੇ, ਕੱਲ ਸਵੇਰੇ ਬੰਦੇ ਆਏ।
ਫਿਰ ਮੈਂ ਉਸ ਨੂੰ ਕਿਹਾ, ਮੈਂ ਕਿਹਾ ਤੇਰੀ ਬੇਟੀ ਨਹੀਂ ਹੈਗੀ ਘਰੇ? ਮੈਂ ਕਿਹਾ ਤੈਨੂੰ ਵਿੱਚ ਰੱਖਣਾ ਈ, ਤੇਰੇ ਤੇ ਵੀ ਪਰਚਾ ਕਰਾਉਣਾ।
ਹੂੰ ਅੱਛਾ ਕਹਿੰਦੇ ਵੀ ਅੱਛਾ ਕਹਿੰਦੇ ਪੈਸੇ ਲੈ ਲਓ।
ਅੱਜ ਤੱਕ ਉਹ ਆਜ਼ਾਦ ਘੁੰਮਦੇ ਫਿਰਦੇ। ਤਿੰਨ ਲੱਖ ਰੁਪਈਆ ਲੈ ਲਓ, ਸਾਡੇ ਨਾਲ ਨਿਬੇੜ ਲਓ।
ਅੱਛਾ ਅੱਛਾ
ਤਿੰਨ ਲੱਖ ਦਾ ਤਾਂ ਅਸੀਂ ਗਹਿਣਾ ਹੀ ਪਾ ਚੁੱਕੇ, ਜ਼ਿਆਦਾ ਹੀ ਪਾ ਚੁੱਕੇ। ਦੱਸੋ ਕੀ ਕਰੀਏ? ਧੀਆਂ ਵਾਲਿਆਂ ਦਾ ਕੋਈ ਇਨਸਾਫ ਨਹੀਂ ਹੈਗਾ। ਬਹੁਤ ਜ਼ਿਆਦਾ ਸਾਡੇ ਨਾਲ ਧੱਕਾ ਹੈ। ਸਾਨੂੰ ਇਨਸਾਫ ਚਾਹੀਦਾ, ਉਹਨਾਂ ਨੂੰ ਸਜ਼ਾ ਚਾਹੀਦੀ, ਸਜ਼ਾ ਚਾਹੀਦਾ।
ਸਾਨੂੰ ਇਹਦੀ ਮਾਂ ਨੂੰ ਇਨਸਾਫ ਚਾਹੀਦਾ, ਬਸ ਆ ਮਾਂ ਨੂੰ ਇਨਸਾਫ ਚਾਹੀਦਾ ਵਾ।
ਇਹ ਇਹ
ਐਡੀ ਭੋਲੀ
ਆਹੋ
ਇਹ
ਸਾਡੀ ਭੈਣ ਬਸ।
ਭੈਣ ਕਹਿੰਦੀ ਨਹੀਂ, ਇਨਸਾਫ ਚਾਹੀਦਾ ਵਾ ਸਾਨੂੰ।
ਭੈਣ ਜੀ, ਤੁਸੀਂ ਕੁਝ ਕਹਿਣਾ ਚਾਹੁੰਦੇ?
ਆਹੋ
ਮੈਨੂੰ ਸਜ਼ਾ ਦੇ ਦਿਓ, ਮੇਰੀ ਧੀ ਤਾਂ ਵਾਪਸ ਆ ਜਾਊਗੀ, ਮੇਰੀ ਧੀ ਤਾਂ ਵਾਪਸ ਆ ਜਾਊਗੀ।
ਹਾਏ ਧੀਆਂ ਮਾਪੇ ਜੰਮਦੇ ਆ, ਪਾਲਦੇ ਆ।
ਮੈਂ ਨੀ ਤੈਨੂੰ ਕਿਤਨਾ ਗਾਲਾਂ ਲਾਉਣੀ ਆ, ਮੈਂ ਉਹਦੀਆਂ ਚੁੰਨੀਆਂ ਗਾਲਾਂ ਲਾਉਣੀ। ਮੈਂ ਕਹਿੰਦੀ ਤੂੰ ਨਹੀਂ ਤੂੰ ਤਾਂ ਮੇਰੇ ਕੋ ਆ ਜਾ, ਹਾਏ, ਮੈਂ ਨੀ ਤੈਨੂੰ ਲੈ ਆਉਂਦੀ, ਮੇਰੀ ਧੀ ਨੂੰ ਕਿਉਂ ਕਰਦੇ?
ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਕ ਜਿਹੜੀ ਬੇਟੀ ਦਾ ਪਰਿਵਾਰ ਜਿਹੜਾ ਵਿਲਕਦਾ ਪਿਆ ਵਾ, ਕਲਪਦਾ ਪਿਆ ਵਾ, ਕਿਉਂਕਿ ਛੋਟਾ ਜਿਹਾ ਬੱਚਾ ਜੋ ਛੋਟੀਆਂ ਧੀਆਂ ਨੂੰ ਜੋ ਪਾਲਿਆ ਜਾਂਦਾ ਵਾ ਤਾਂ ਕਾਫੀ ਜਦੋਜਹਿਦ ਕੀਤੀ ਜਾਂਦੀ ਆ ਉਸ ਪਰਿਵਾਰ ਨੂੰ ਪਾਲਣ ਪੋਸ਼ਣ ਵਾਸਤੇ, ਧੀਆਂ ਨੂੰ ਪਾਲਿਆ ਜਾਂਦਾ ਵਾ।
ਹਾਏ।
ਲੇਕਿਨ ਅੱਜ ਇਸ ਘਰ ਦੇ ਘਰ ਕੀਨੇ ਪੈ ਰਹੇ ਆ, ਕਿਉਂਕਿ ਧੀ ਦਾ ਇੱਕ ਕਤਲ ਹੋਇਆ ਵਾ। ਪਰਿਵਾਰ ਵੱਲੋਂ ਇਹ ਕਿਹਾ ਜਾਂਦਾ ਵੀ ਸਾਡੀ ਧੀ ਨੂੰ ਜਿਹੜਾ ਵਾ ਉਹਦੇ ਸਹੁਰੇ ਪਰਿਵਾਰ ਵੱਲੋਂ ਮਾਰਿਆ ਗਿਆ ਵਾ, ਤੇ ਇਸ ਸੰਬੰਧੀ ਇੱਥੋਂ ਦੇ ਜਿਹੜੇ ਮੰਤਰੀ ਸਾਹਿਬ ਤੱਕ ਵੀ ਪਹੁੰਚ ਕੀਤੀ ਗਈ। ਉਹਨਾਂ ਨੂੰ ਇਹੋ ਗੱਲ ਕਹੀ ਗਈ ਆ ਵੀ ਜਿਹੜਾ ਸਾਡੀ ਬੇਟੀ ਆ, ਇਹਦਾ ਜਿਹੜਾ ਪੋਸਟਮਾਰਟਮ ਇਹੀ ਪੱਟੀ ਨਹੀਂ ਕਰਾਉਣਾ, ਤਰਨ ਦਾ ਕਰਾਉਣਾ ਵਾ।